ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਲਗਾਤਾਰ ਹਲਕਾ ਭੋਆ ਦੇ ਅੰਦਰ ਹਰ ਰੋਜ਼ ਅ, ਨਵੀਆਂ ਸੜਕਾਂ ਦੇ ਅ, ਜਿਹੜੇ ਰਿਪੇਅਰ ਦਾ ਕੰਮ ਸ਼ੁਰੂ ਹੋ ਰਿਹਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸੌ ਕਰੋੜ ਰੁਪਇਆ ਹਲਕਾ ਭੋਆ ਦੇ ਅੰਦਰ ਜਿਹੜੀਆਂ ਸੜਕਾਂ ਦੀ ਰਿਪੇਅਰ ਲਈ ਸਾਨੂੰ ਦਿੱਤਾ। ਸੋ ਅੱਜ ਉਸ ਕੜੀ ਵਜੋਂ ਇੱਕ ਬਹੁਤ ਵੱਡੀ ਸੜਕ ਸਾਡੀ ਅ, ਬਲਸੂਆ ਪੁਲੀ ਤੋਂ ਲੈ ਕੇ ਬਲਸੂਆ ਪਿੰਡ ਔਰ ਪਠਾਨਚੱਕ ਔਰ ਕੋਠੇ ਤੋਂ ਅੱਗੇ ਨੌਸ਼ਹਿਰਾ ਉੱਥੋਂ ਤੱਕ ਜਿਹੜੀ ਆ, ਤੇ ਦੂਜੀ ਸੜਕ ਜਿਹੜੀ ਆ ਪਠਾਨਚੱਕ ਤੋਂ ਲੈ ਕੇ ਧੋਵੜੇ ਨਾਲ ਜਿਹੜੀ ਜੁੜਦੀ ਆ। ਸੋ ਅੱਜ ਸਾਢੇ ਪੰਜ ਕਿਲੋਮੀਟਰ ਸੜਕਾਂ ਦਾ ਅ, ਜਿਹੜਾ ਉਹ ਅ, ਰਿਪੇਅਰ ਦਾ ਕੰਮ ਆਰੰਭ ਕਰਾਇਆ ਔਰ ਇਹ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦਾ ਕੰਮ ਮੁਕੰਮਲ ਹੋਣਾ। ਸੋ ਮੇਰੇ ਵੱਲੋਂ ਅ, ਸਮੁੱਚੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਸੜਕ ਦਾ ਉਦਘਾਟਨ ਸਾਡੀ ਮਾਤਾ ਸੁਦੇਸ਼ ਕੁਮਾਰੀ ਨੇ ਕੀਤਾ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ। ਸੋ ਮੈਂ ਹਰ ਰੋਜ਼ ਜਿਹੜੇ ਪਿੰਡਾਂ 'ਚ ਵੀ ਉਦਘਾਟਨ ਹੁੰਦੇ ਆਪਣੇ ਬਜ਼ੁਰਗਾਂ ਤੋਂ ਕਰਵਾਉਣਾ। ਸੋ ਇਹਨਾਂ ਨੇ ਸਾਨੂੰ ਅ, ਉੱਪਰ ਭੇਜਿਆ ਐਮਐਲਏ ਬਣਾ ਕੇ, ਇਹਨਾਂ ਦੇ ਕਰਕੇ ਅਸੀਂ ਐਮਐਲਏ ਬਣੇ ਆ। ਸੋ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬਜ਼ੁਰਗ ਕੋਈ ਚੰਗੇ ਕੰਮ ਦਾ, ਰੋਡ ਦਾ ਅ, ਉਦਘਾਟਨ ਕਰਦੇ ਆ। ਸੋ ਅ, ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੀਆਂ ਸੜਕਾਂ ਦੇ ਤੋਹਫੇ ਹਲਕੇ ਨੂੰ ਮਿਲਣਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਾਢੇ ਪੰਜ ਕਿਲੋਮੀਟਰ ਸੜਕਾਂ ਦਾ ਅ, ਨਵੀਨੀਕਰਨ ਦਾ ਕੰਮ ਸ਼ੁਰੂ ਕਰਾਇਆ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ। ਸੋ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਜੀ ਪਿੰਡ ਆਏ ਨੇ, ਮੈਂ ਇਹਨਾਂ ਦੇ ਪਿੰਡ ਵੱਲੋਂ, ਆਪਣੇ ਵੱਲੋਂ ਬਹੁਤ ਹਾਰਦਿਕ ਸਵਾਗਤ ਕਰਦਾ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਾਡੀਆਂ ਦੋ ਮੁੱਖ ਸੜਕਾਂ ਜਿਹਨਾਂ ਦੀ ਬੜੇ ਚਿਰ ਤੋਂ ਡਿਮਾਂਡ ਚੱਲ ਰਹੀ ਸੀ, ਉਹ ਅੱਜ ਉਹਨਾਂ ਨੇ ਪੂਰੀਆਂ ਕੀਤੀਆਂ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ। ਇਹ ਬਹੁਤ ਦਿਨ ਰਾਤ ਜਿਹੜੇ ਇਹਨਾਂ ਨੇ ਸੜਕਾਂ ਦਾ ਉਦਘਾਟਨ ਕਰ ਰਹੇ ਨੇ, ਪੰਜਾਬ ਦੀਆਂ ਸੜਕਾਂ ਦਾ ਬਹੁਤ ਬਹੁਤ ਮਿਹਨਤ ਕਰ ਰਹੇ ਨੇ, ਰਾਤ ਦੇ ਕਰ ਰਹੇ ਨੇ, ਬਹੁਤ ਚੰਗੇ ਕੰਮ ਕਰ ਰਹੇ ਨੇ ਉਹ।